ਤੁਸੀਂ ਵੇਖ ਰਹੇ ਹੋ punjab news seven। ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਵੱਲੋਂ ਸੁਪਰੀਮ ਕੋਰਟ ਆਫ ਇੰਡੀਆ ਦੇ ਮੁੱਖ ਜੱਜ ਬੀ ਆਰ ਗਵਈ ਅਤੇ ਹੋਰ ਉੱਚ ਅਹੁਦੇ ਤੇ ਬੈਠੇ ਅਧਿਕਾਰੀਆਂ ਨੂੰ ਜਾਤੀ ਤੌਰ ਤੇ ਜਲੀਲ ਕਰਨ ਵਿਰੁੱਧ ਭਾਜਪਾ ਦੀ ਮਨੂਵਾਦੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਤੋਂ ਕਾਈਨੌਰ ਚੌਂਕ ਤੱਕ ਰੋਸ ਮਾਰਚ ਕੀਤਾ ਗਿਆ। ਰੋਸ ਮਾਰਚ ਦੌਰਾਨ ਸੰਬੋਧਨ ਕਰਦੇ ਬਸਪਾ ਪੰਜਾਬ ਦੇ ਇੰਚਾਰਜ ਸਰਦਾਰ ਅਜੀਤ ਸਿੰਘ ਭੈਣੀ ਅਤੇ ਜਨਰਲ ਸਕੱਤਰ ਰਜਿੰਦਰ ਸਿੰਘ ਨਨਹੇੜੀਆ ਨੇ ਕਿਹਾ ਕਿ ਭਾਜਪਾ ਸਰਕਾਰ ਭਾਰਤੀ ਸੰਵਿਧਾਨ ਤੇ ਹਮਲਾ ਕਰ ਰਹੀ ਹੈ। ਉੱਚ ਅਹੁਦੇ ਤੇ ਬੈਠੇ ਸੀਨੀਅਰ ਅਫਸਰਾਂ ਨੂੰ ਜਾਤੀ ਅਤੇ ਆਧਾਰ ਤੇ ਜਲੀਲ ਕਰਕੇ ਉਹਨਾਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਹੀ ਹੈ, ਜਿਸ ਦੀ ਤਾਜ਼ਾ ਉਦਾਹਰਣ ਸੁਪਰੀਮ ਕੋਰਟ ਆਫ ਇੰਡੀਆ ਦੇ ਮੁੱਖ ਜੱਜ ਅਤੇ ਜੁੱਤੀ ਸੁੱਟ ਕੇ ਸੰਵਿਧਾਨ ਦੀ ਰੱਖਿਆ ਕਰਨ ਵਾਲੇ ਮੁੱਖ ਅਧਿਕਾਰੀ ਨੂੰ ਅਪਮਾਨਿਤ ਕੀਤਾ ਗਿਆ। ਧਰਨੇ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਦੇਸ਼ ਨੂੰ ਤੋੜਨ ਵਾਲੀਆਂ ਫਿਰਕੂ ਤਾਕਤਾਂ ਨੂੰ ਕਿਸੇ ਵੀ ਹਾਲਤ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਕਿ ਨਰਿੰਦਰ ਸਿੰਘ ਬੜਵਾਲੀ, ਜਨਰਲ ਸਕੱਤਰ ਜ਼ਿਲ੍ਹਾ ਰੋਪੜ, ਦਰਸ਼ਨ ਸਿੰਘ ਚਮਕੌਰ ਸਾਹਿਬ ਜ਼ਿਲ੍ਹਾ ਇੰਚਾਰਜ, ਜਸਵੰਤ ਸਿੰਘ, ਭੁਪਿੰਦਰ ਸਿੰਘ ਕੋਟਲਾ ਸਕੱਤਰ, ਜਸਵਿੰਦਰ ਸਿੰਘ ਛਿੱਬਰ ਜਨਰਲ ਸਕੱਤਰ, ਕੈਪਟਨ ਕਮਲਜੀਤ ਸਿੰਘ, ਜਨਕ ਸਿੰਘ ਰਿਟਾਇਰ ਸੁਪਰਡੈਂਟ, ਸਰਦਾਰ ਕੁਲਦੀਪ ਸਿੰਘ ਰਿਟਾਇਰ, ਹਰਦੀਪ ਸਿੰਘ, ਦਰਬਾਰਾ ਸਿੰਘ ਮੋਰਿੰਡਾ, ਕੇਸਰ ਸਿੰਘ, ਰਮੇਸ਼ ਸਿੰਘ ਫਤਿਹਪੁਰ, ਰੁਲਦਾ ਸਿੰਘ, ਸੋਹਣ ਸਿੰਘ, ਗੁਰਨਾਮ ਸਿੰਘ, ਰਾਮ ਸਿੰਘ ਅਮਰਾਲੀ, ਭੋਲਾ ਸਿੰਘ, ਹਰਜੀਤ ਸਿੰਘ, ਕੇਵਲ ਸਿੰਘ ਬੜਵਾਲੀ ਆਦਿ।
ਸਰ, ਅੱਜ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਦਾ ਰੋਸ ਧਰਨਾ ਜੋ ਸਾਡੇ ਚੀਫ ਜਸਟਿਸ ਬੀ ਆਰ ਗਵਈ ਸਾਹਿਬ, ਜੋ ਸੁਪਰੀਮ ਕੋਰਟ ਦੇ ਵੱਡੇ ਜੱਜ ਨੇ, ਪਿਛਲੇ ਦਿਨਾਂ 'ਚ ਇੱਕ ਅਨਸਰ ਵੱਲੋਂ ਉਹਨਾਂ ਤੇ ਜੁੱਤਾ ਫੇਂਕਿਆ ਗਿਆ। ਇਹ ਵੱਡੀ ਘਟਨਾਵਾਂ ਇਹ ਭਾਰਤ ਦੇ ਦੇਸ਼ ਦੇ ਅੰਦਰ ਵਰ- ਵਰਤੀ ਹੈ। ਔਰ ਦੂਸਰੀ ਘਟਨਾ ਹਰਿਆਣੇ ਦੇ ਏਡੀਜੀਪੀ ਪੂਰਨ ਕੁਮਾਰ, ਜਿਹੜੇ ਰਾਸ਼ਟਰਪਤੀ ਵੱਲੋਂ ਜਿਨ੍ਹਾਂ ਨੂੰ ਅਵਾਰਡ ਮਿਲਿਆ, ਉਹਨਾਂ ਨੂੰ ਜਾਤੀ ਤੌਰ ਤੇ ਇੰਨਾ ਪਰੇਸ਼ਾਨ ਕਰ ਦਿੱਤਾ ਕਿ ਉਹਨਾਂ ਨੂੰ ਮਜਬੂਰ ਹੋ ਕੇ ਆਪਣੀ ਜਾਨ ਗਵਾਉਣੀ ਪਈ। ਇਹ ਦੋ ਵੱਡੀਆਂ ਘਟਨਾਵਾਂ ਇਸ ਦੇਸ਼ ਦੇ ਅੰਦਰ ਵਾਪਰੀਆਂ ਔਰ ਜਿਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਨਰਿੰਦਰ ਮੋਦੀ ਦੀ ਸਰਕਾਰ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਗਿਆਰਾਂ ਸਾਲ ਦੇ ਅੰਦਰ ਗਰੀਬਾਂ ਪਰ ਅਤਿਆਚਾਰ ਕਰ ਦਿੱਤਾ, ਗਰੀਬ ਲੜਕਿਆਂ ਨਾਲ ਬਲਾਤਕਾਰ ਹੋ ਰਹੇ। ਔਰ ਜਿਹੜੇ ਜਸਟਿਸ, ਚੀਫ ਜਸਟਿਸ ਹੈ ਜਾਂ ਏਡੀਜੀਪੀ, ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦੇਣਾ, ਜਦ ਉਹੀ ਸੁਰੱਖਿਅਤ ਨਹੀਂ ਤਾਂ ਜਿਹੜੇ ਸਾਡੇ ਪਿੰਡਾਂ ਦੇ ਅੰਦਰ ਗਰੀਬ ਲੋਕ ਗਲੀਆਂ 'ਚ ਰਹਿ ਰਹੇ, ਮੁਹੱਲਿਆਂ 'ਚ ਰਹਿ ਰਹੇ, ਤਾਂ ਉਹਨਾਂ ਦਾ ਕਿਆ ਹਾਲ ਹੋਏਗਾ? ਇਹ ਮਨੂਵਾਦੀ ਵਿਵਸਥਾ ਜਿਹਨੂੰ ਖਤਮ ਕਰਨ ਦੇ ਲਈ ਗੁਰੂ ਰਹਿਬਰਾਂ ਨੇ ਵੀ ਵੱਡਾ ਸੰਘਰਸ਼ ਕਰਿਆ, ਔਰ ਸਾਡੇ ਸੰਵਿਧਾਨ ਦੇ ਅੰਦਰ ਵੀ ਵਰਜਿਸ ਹੈ, ਲੇਕਿਨ ਫਿਰ ਵੀ ਇਹ ਲੋਕ ਪਰਵਾਹ ਨਹੀਂ ਕਰਦੇ। ਔਰ ਸਾਡੇ ਚੀਫ ਜਸਟਿਸ ਨਾਲ ਇਹ ਘਟਨਾ ਵਾਪਰੀ ਤਾਂ ਹੋਰ ਤਾਂ ਬਹੁਤ ਵੱਡੀ ਗੱਲ ਹੈ। ਤੋ ਇਸ ਕਰਕੇ ਅਸੀਂ ਅੱਜ ਇਸ ਘਟਨਾ ਦੀ ਨਿੰਦਿਆ ਕਰਦੇ ਹਾਂ ਔਰ ਅਸੀਂ ਬਹੁਜਨ ਸਮਾਜ ਨੂੰ ਅਪੀਲ ਕਰਨੀ ਚਾਹਾਂਗੇ ਕਿ ਤੁਹਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪਏਗਾ। ਤੁਸੀਂ ਇਹ ਦੇਸ਼ ਦੇ ਅੰਦਰ ਤੁਹਾਡੀ ਗਿਣਤੀ ਪਚਾਸੀ ਪਰਸੈਂਟ ਹੈ। ਮਾਨਯਵਰ ਸਾਹਿਬ ਕਾਂਸ਼ੀ ਰਾਮ ਕਹਿ ਕੇ ਚਲੇ ਗਏ ਕਿ ਤੁਸੀਂ ਹੁਕਮਰਾਨ ਬਣਨਾ ਦੇਸ਼ ਦੇ ਅੰਦਰ, ਜਦੋਂ ਤੁਸੀਂ ਹੁਕਮਰਾਨ ਬਣੋਗੇ ਤਾਂ ਤੁਹਾਡੇ ਉੱਪਰ ਕੋਈ ਅਤਿਆਚਾਰ ਨਹੀਂ ਹੋਏਗਾ। ਇਸ ਕਰਕੇ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਇਕੱਠੇ ਹੋ ਔਰ ਅਸੀਂ ਜਿਸ ਹਲਕੇ ਦੇ ਅੰਦਰ ਅੱਜ ਪੁਤਲਾ ਫੂਕਿਆ, ਜਿਸ ਚਮਕੌਰ ਸਾਹਿਬ ਹਲਕੇ ਦੇ ਅੰਦਰ ਚਰਨਜੀਤ ਸਿੰਘ ਚੰਨੀ ਜੋ ਕਈ ਵਾਰ ਵਿਧਾਇਕ ਬਣਿਆ ਔਰ ਤਿੰਨ ਮਹੀਨੇ ਬਾਅਦ ਤੋਂ ਮੁੱਖ ਮੰਤਰੀ ਵੀ ਬਣਿਆ, ਲੇਕਿਨ ਉਹਨੇ ਵੀ ਗਰੀਬ ਸਮਾਜ ਦੇ ਲਈ ਕੁਝ ਨਹੀਂ ਕੀਤਾ। ਔਰ ਮੈਂ ਕਹਿਣਾ ਚਾਹਾਂਗਾ ਕਿ ਜਦੋਂ ਮੁੱਖ ਮੰਤਰੀ ਬਣਿਆ, ਉਦੋਂ ਹੀ ਕਾਂਗਰਸ ਦੇ ਵੱਡੇ ਆਗੂ ਨੂੰ ਕਿਹਾ, ਸੁਨੀਲ ਜਾਖੜ ਜੋ ਅੱਜ ਕੱਲ੍ਹ ਬੀਜੇਪੀ 'ਚ ਹੈ, ਉਹਨੇ ਕਿਹਾ ਕਿ ਇਹ ਪੈਰ ਦੀ ਜੁੱਤੀ ਹੈ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਦੇਸੀ ਟੱਟੂ ਘੋੜਾ ਹੈ। ਜੇ ਚਰਨਜੀਤ ਸਿੰਘ ਚੰਨੀ ਦੀ ਜ਼ਮੀਰ ਨਹੀਂ ਜਾਗੀ ਤਾਂ ਮੈਂ ਕਹਿਣਾ ਚਾਹਾਂਗਾ ਬਹੁਜਨ ਸਮਾਜ ਜੋ ਐਸਸੀ ਸਮਾਜ ਹੈ, ਉਹਦੀ ਜ਼ਮੀਰ ਜਾਗਣੀ ਚਾਹੀਦੀ ਹੈ। ਜਿਹੜੇ ਤੁਹਾਨੂੰ ਪੈਰ ਦੀ ਜੁੱਤੀ ਕਹਿ ਰਹੇ ਹੈ, ਜਿਹੜੇ ਤੁਹਾਨੂੰ ਦੇਸੀ ਟੱਟੂ ਘੋੜਾ ਕਹਿ ਰਹੇ ਹਨ, ਤੁਸੀਂ ਫੇਰ ਅੱਜ ਉਹਨਾਂ ਦੇ ਚਰਨਾਂ 'ਚ। ਇਸੇ ਤਰ੍ਹਾਂ ਅੱਜ ਪੰਜਾਬ ਦੀ ਸਰਕਾਰ ਦੇ ਅੰਦਰ ਜੋ ਕਾਂਗਰਸ ਦਾ ਐਮਐਲਏ ਆਦਮਪੁਰ ਤੋਂ, ਜਿਹਨੂੰ ਭਗਵੰਤ ਮਾਨ ਨੇ ਕਿਹਾ ਕਿ ਇਹਨੂੰ ਜੁੱਤੀ ਸੰਘਾਓ, ਬੜੀ ਹੈਰਾਨੀ ਦੀ ਗੱਲ। ਇਸੇ ਤਰ੍ਹਾਂ ਇੱਕ ਆ ਕਾਂਗਰਸ ਦਾ ਐਮਐਲਏ ਕਹਿ ਰਿਹਾ ਕਿ ਗਾਲੀ ਗਲੋਚ ਕਰ ਰਿਹਾ ਵਿਧਾਨ ਸਭਾ ਦੇ ਅੰਦਰ, ਤਾਂ ਅਸੀਂ ਆਮ ਲੋਕਾਂ ਦਾ ਕਿਆ ਹਾਲ ਹੋਵੇਗਾ? ਇਸ ਕਰਕੇ ਸਾਥੀਓ, ਮੈਂ ਅਪੀਲ ਕਰਨੀ ਚਾਹਾਂਗਾ ਪੰਜਾਬ ਵਾਸੀਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਕਿ ਇੱਕੋ ਬਹੁਜਨ ਸਮਾਜ ਪਾਰਟੀ ਹੈ ਜੋ ਗੁਰੂ ਰਹਿਬਰਾਂ ਦੀ ਸੋਚ ਨੂੰ ਲੈ ਕੇ ਚੱਲ ਰਹੀ ਹੈ, ਜੋ ਸਮਾਜਿਕ ਪਰਿਵਰਤਨ ਬਰਾਬਰ ਦੀ ਗੱਲ ਕਰ ਰਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਮਜ਼ਬੂਤ ਕਰੀਏ, ਉੱਠ ਕੇ ਖੜੇ ਹੋਈਏ। ਇੰਨੀਆਂ ਕੁ ਮੈਂ ਬੇਨਤੀ ਕਰਦਾ ਹੋਇਆ ਸਾਰੇ ਸਾਥੀਆਂ ਨੂੰ ਅਪੀਲ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ।
ਠੀਕ, ਹਾਂਜੀ। ਅੱਜ ਪੁਤਲਾ ਫੂਕਿਆ ਗਿਆ।
ਪਿਛਲੇ ਦਿਨੀ ਦੇਸ਼ ਦੇ ਅੰਦਰ ਦੋ ਬੜੀਆਂ ਸ਼ਰਮਨਾਕ ਘਟਨਾਵਾਂ ਵਾਪਰੀਆਂ। ਨੰਬਰ ਇੱਕ, ਸੁਪਰੀਮ ਕੋਰਟ ਆਫ ਇੰਡੀਆ ਦੇ ਚੀਫ ਜਸਟਿਸ ਗਵਈ ਸਾਹਿਬ, ਜਿਹਦਾ ਅਪਮਾਨ ਜੁੱਤਾ ਫੈਂਕ ਕੇ ਕੀਤਾ ਗਿਆ। ਔਰ ਇਹ ਸਭ ਤੋਂ ਉਸ ਤੋਂ ਵੀ ਵੱਡੀ ਸ਼ਰਮ ਦੀ ਗੱਲ ਹੈ ਕਿ ਜੁੱਤਾ ਫੈਂਕਣ ਵਾਲੇ ਨੇ ਇਹ ਗੱਲ ਕਿਹਾ, ਮੈਂ ਕੋਈ ਅਫਸੋਸ ਨਹੀਂ ਕਰੂੰਗਾ ਔਰ ਮੈਂ ਕੋਈ ਮਾਫੀ ਨਹੀਂ ਮੰਗੂੰਗਾ ਔਰ ਜੋ ਮੈਂ ਕੀਤਾ ਉਹ ਸਹੀ ਕੀਤਾ। ਫਿਰ ਇਹ ਉਹ ਤੋਂ ਵੀ ਵੱਡੀ ਸ਼ਰਮਨਾਕ ਗੱਲ ਹੈ। ਦੂਸਰੀ ਗੱਲ, ਹਰਿਆਣੇ ਦੇ ਏਡੀਜੀਪੀ ਵਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਹੋਵੇ ਔਰ ਜਿਹਦੀ ਧਰਮ ਪਤਨੀ ਆਈਏਐਸ ਹੋਵੇ ਔਰ ਜਿਹਦਾ ਬ੍ਰਦਰ ਇਨ ਲਾ ਜਿਹੜਾ ਹੈਗਾ ਮੌਜੂਦਾ ਐਮਐਲਏ ਹੋਵੇ, ਇਹੋ ਜਿਹੇ ਜਿਹੜਾ ਸਾਧਨ ਸੰਪੰਨ ਪਰਿਵਾਰ ਦੇ ਨਾਲ ਵੀ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ ਔਰ ਇੱਥੇ ਦੀ ਵਿਵਸਥਾ ਜਿਹੜੀ ਹੈ ਮਨੂਵਾਦੀ ਵਿਵਸਥਾ, ਉਹ ਤੋਂ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੂੰ ਅਖੀਰ ਮਜਬੂਰਨ ਬਸ ਸੁਸਾਈਡ ਕਰਨਾ ਪਿਆ। ਔਰ ਭਾਵੇਂ ਹਰਿਆਣੇ ਦੀ ਸਰਕਾਰ ਹੈ ਜਿਹੜੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਦੇਸ਼ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਦੋਵੇਂ ਸਰਕਾਰਾਂ ਨੇ ਮਿਲ ਕੇ ਉਸ ਪਰਿਵਾਰ ਨੂੰ ਇੰਨਾ ਜਲੀਲ ਕੀਤਾ। ਇਸ ਤੋਂ ਵੀ ਵੱਡੀ ਗੱਲ ਹੈ ਕਿ ਉਸ ਪਰਿਵਾਰ ਨੂੰ ਡਰਾਇਆ ਔਰ ਧਮਕਾਇਆ ਜਾ ਰਿਹਾ। ਉਹਨਾਂ ਦੀ ਜਿਹੜੀ ਡੀਜੀਪੀ ਏਡੀਜੀਪੀ ਸਾਹਿਬ ਦੀ ਜਿਹੜੀ ਬੋਡੀ ਸੀ ਔਰ ਪਰਿਵਾਰ ਦੀ ਕੰਸੈਂਟ ਤੋਂ ਬਿਨਾਂ ਸੋਲਾਂ ਸੈਕਟਰ ਤੋਂ ਜਿਹੜਾ ਪੀਜੀਆਈ ਚ ਮੂਵ ਕੀਤੀ ਗਈ ਬਿਨਾਂ ਕੰਸੈਂਟ ਤੋਂ। ਬਹੁਤ ਵੱਡਾ ਧੱਕਾ ਔਰ ਇੱਕ ਵੱਡੀ ਸਾਜ਼ਿਸ਼ ਰਚੀ ਰਚੀ ਜਾ ਰਹੀ ਹੈ, ਕਿਉਂਕਿ ਜਿਨ੍ਹਾਂ ਚੌਦਾਂ ਅਧਿਕਾਰੀਆਂ ਦੇ ਵੱਡੇ ਵੱਡੇ ਉੱਚ ਅਧਿਕਾਰੀਆਂ ਦੇ ਨਾਂ ਉਹਨਾਂ ਨੇ ਸੁਸਾਈਡ ਨੋਟ ਵਿੱਚ ਲਿਖੇ ਹੈ, ਤੁਰੰਤ ਬਹੁਜਨ ਸਮਾਜ ਪਾਰਟੀ ਮੰਗ ਕਰਦੀ ਹੈ ਕਿ ਉਹਨਾਂ ਨੂੰ ਤੁਰੰਤ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ ਔਰ ਗਵਈ ਸਾਹਿਬ ਦਾ ਜਿਹੜਾ ਅਪਮਾਨ ਕੀਤਾ ਉਹਨਾਂ ਉਹਦੇ ਉੱਤੇ ਐਨਐਸਏ ਲਾ ਕੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਚਲਾਇਆ ਜਾਵੇ, ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਬਹੁਜਨ ਸਮਾਜ ਪਾਰਟੀ ਨੇ ਪੂਰੇ ਪੰਜਾਬ ਦੇ ਅੰਦਰ ਔਰ ਪੂਰੇ ਹਰਿਆਣਾ ਔਰ ਚੰਡੀਗੜ੍ਹ ਦੇ ਅੰਦਰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮਾਨਯੋਗ ਜਿਹੜਾ ਦੇਸ਼ ਦੇ ਰਾਸ਼ਟਰਪਤੀ ਨੂੰ ਅਸੀਂ ਮੈਮੋਰੰਡਮ ਭੇਜੇ ਆ ਤਾਂ ਕਿ ਦੋਸ਼ੀਆਂ ਦੇ ਖਿਲਾਫ ਜਿਹੜੇ ਆ, ਭਾਵੇਂ ਉਹ ਗਵਈ ਸਾਹਿਬ ਦੇ ਦੋਸ਼ੀ ਹੈ, ਭਾਵੇਂ ਜਿਹੜਾ ਜਿਹੜਾ ਏਡੀਜੀਪੀ ਸਾਹਿਬ ਕੁਮਾਰ ਸਾਹਿਬ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਤੁਰੰਤ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ। ਬਹੁਜਨ ਸਮਾਜ ਪਾਰਟੀ ਨੇ ਇਸੇ ਲੜੀ ਤਹਿਤ ਜਿਹੜਾ ਪੂਰੇ ਰੋਸਮਈ ਧਰਨੇ ਪ੍ਰਦਰਸ਼ਨ ਕੀਤੇ ਆ। ਅੱਜ ਜਿਹੜਾ ਮੋਰਿੰਡੇ ਜਿਹੜਾ ਸ਼ਹਿਰ ਦੇ ਅੰਦਰ ਪਾਰਟੀ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਨਨੇੜੀਆਂ ਜੀ ਦੀ ਅਗਵਾਈ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ ਔਰ ਸਾਡੀ ਮੰਗ ਹੈ ਕਿ ਦੋਸ਼ੀਆਂ ਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ।